ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਹੈ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਰੋਡੇ ਬਾਈ ਸੁਖਮੰਦਰ ਕੋਲ ਪਹੁੰਚੇ ਆ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਮੋਗਾ। ਤਿੰਨ ਐਨੀਮਲ ਬਾਈ ਦੇ ਸੇਲ ਆ, ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ ਕੀ ਦੁੱਧ ਵਾ ਦਾ, ਕਿੰਨਵਾਂ ਸੂਆ, ਵਪਾਰ ਦਾ ਕੰਮ ਕਰਦੇ ਬਾਈ ਤੇ ਰੂਟੀਨ ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ ਚ ਆਪਣੇ ਚੈਨਲ ਤੇ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਸੁਖਮੰਦਰ ਸਿੰਘ ਹੈ ਜੀ, ਪਿੰਡ ਰੋਡੇ, ਕੋਠੇ ਸੰਤਾਂ।
ਮੋਬਾਈਲ ਨੰਬਰ ਜੀ?
ਇਕਾਨਵੇਂ ਇੱਕ ਸਤਵੰਜਾ ਜ਼ੀਰੋ ਤਿਹੱਤਰ ਛੱਤੀ।
ਆਪਾਂ ਪਹਿਲਾਂ ਵੀਡੀਓ ਪਾਈ ਸੀ, ਸੇਲ ਹੋ ਗਏ ਸੀ ਪਸ਼ੂ ਜੀ?
ਨਾਲ ਦੀ ਨਾਲ।
ਠੀਕ ਆ ਜੀ, ਅੱਜ ਤਿੰਨ ਐਨੀਮਲ ਸੇਲ ਆ, ਇੱਕ ਨੰਬਰ ਤੋਂ ਸ਼ੁਰੂ ਕਰ ਲਾਂਗੇ। ਝੋਟੀ ਦੀ ਕੀ ਡਿਟੇਲ ਆ ਜੀ?
ਇਹ ਝੋਟੀ ਹੈਗੀ ਹੈ ਦੂਜੇ ਤੀਜੇ ਸੂਏ।
ਠੀਕ ਆ ਜੀ।
ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਹੈ।
ਠੀਕ ਆ ਜੀ।
ਚੌਦਾਂ ਤਾਂ ਹੈਗਾ ਹੀ ਹੈਗਾ।
ਸੂਈ ਵੀ ਆ ਜੀ?
ਸੂਈ ਸਵਾਈ ਹੈ ਪੰਦਰਾਂ ਦਿਨਾਂ ਦੀ।
ਠੀਕ ਆ, ਪੰਦਰਾਂ ਦਿਨ ਹੋ ਗਏ ਸੂਈ ਨੂੰ। ਬੱਚਾ ਕੀ ਹੈ ਜੀ ਮਗਰ?
ਮਗਰ ਵੇਖ ਲੈ ਤੂੰ ਆਪ ਹੀ।
ਮਗਰ ਬੱਚਾ ਤੁਸੀਂ ਦੇਖ ਸਕਦੇ ਹੋ ਕੱਟਾ ਏ, ਤਕਰੀਬਨ ਜੈਡ ਬਲੈਕ ਬਲੈਕ ਹੀ ਆ, ਥੋੜੀ ਜਿਹੀ ਪੂਛ ਚ ਚਿੱਟੋ ਆ। ਪੰਦਰਾਂ ਦਿਨਾਂ ਦੀ ਸੂਈ ਆ ਤੇ ਚੌਦਾਂ ਤੋਂ ਪੰਦਰਾਂ ਕਿਲੋ ਨੈਟ ਤਿਆਰ ਆ ਜੀ।
ਹਾਂ, ਚੌਦਾਂ ਕਿਲੋ ਤਾਂ ਚੋਲੇ ਬੰਦਾ ਜਦੋਂ ਮਰਜ਼ੀ
ਠੀਕ, ਤੇ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ?
ਤੇ ਕਰੇ ਜਦੋਂ ਮਰਜ਼ੀ, ਜਿੰਨੇ ਮਰਜ਼ੀ ਕਰੀ ਜਾਵੇ, ਜਿੰਨਾ ਮਰਜ਼ੀ।
ਕਿੰਨਾ ਟਾਈਮ ਜੀ? ਚਾਹੇ ਦੋ ਟਾਈਮ, ਚਾਰ ਟਾਈਮ, ਛੇ ਟਾਈਮ। ਠੀਕ ਆ ਜੀ, ਤੋਰ ਕੇ ਦਿਖਾ ਦਿਓ ਜੀ। ਫੇਸ ਕੁਆਲਿਟੀ ਸੋਹਣੀ ਆ। ਤੀਜੇ ਸੂਏ ਸੂਈ ਆ ਬਾਈ?
ਉਹ ਤਾਂ ਦੂਜੇ ਦੂਜੇ ਹੈ ਯਾਰ, ਖਣੀ ਤੀਜੇ ਪਤਾ ਨਹੀਂ ਬਾਈ।
ਦੂਜੇ ਸੂਏ ਸੂਈ ਹੋਈ ਆ, ਚੌਦਾਂ ਤੋਂ ਪੰਦਰਾਂ ਦਿਨਾਂ ਹੋ ਗਏ ਬਾਈ ਕਹਿੰਦਾ ਸੂਈ ਨੂੰ, ਮਗਰ ਕੱਟਾ ਏ। ਚੌਦਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ। ਤਸੱਲੀ ਤੁਸੀਂ ਆਪ ਕਰਨੀ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ, ਚਾਹੇ ਛੇ ਟਾਈਮ ਚਵਾਈ ਕਰ ਲਓ। ਥਣਾਂ ਦੇ ਸਾਈਜ਼ ਸੋਹਣੇ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਸੋਹਣੀ ਫੇਸ ਕੁਆਲਿਟੀ ਆ, ਦੇਖ ਸਕਦੇ ਹੋ। ਕੱਦ ਕਾਠ ਦੇ ਪੱਖ ਤੋਂ ਉੱਚੇ ਲੰਮੇ ਕੱਦ ਕਾਠ ਦੀ ਤੇ ਹੈਵੀ ਬੋਡੀ weight ਦੀ ਆ। ਬਾਕੀ ਮੇਰਾ ਕੰਮ ਆ ਵੀਡੀਓ ਬਣਾਉਣਾ। ਕੋਈ ਵੀ ਪਸ਼ੂ ਜੇ ਤੁਸੀਂ ਸੂਇਆ ਸਵਾਇਆ ਲੈਂਦੇ ਆ ਜਾਂ ਗੱਭਣ ਲੈਂਦੇ ਆ, ਆ ਕੇ ਦੇਖ ਲਿਆ ਕਰੋ, ਪਰਖ ਕਰ ਲਿਆ ਕਰੋ। ਮੇਰਾ ਕੰਮ ਸਿਰਫ ਤੁਹਾਨੂੰ ਵੀਡੀਓ ਬਣਾ ਕੇ ਦੱਸਣਾ ਹੀ ਆ, ਜਿਹੜਾ ਤੁਸੀਂ ਆਪਦੀ ਸਮਝ ਨਾਲ ਆਪਦੀ ਪਰਖ ਨਾਲ ਪਸ਼ੂ ਲੈਣਾ ਗਾ। ਜਿਹਦੇ 'ਚ ਕੋਈ ਨਫਾ ਹੁੰਦਾ ਤੁਹਾਡਾ, ਨੁਕਸਾਨ ਹੁੰਦਾ, ਉਹਦੇ ਤੁਸੀਂ ਖੁਦ ਜ਼ਿੰਮੇਵਾਰ ਹੋਵੋਗੇ। ਇਹਦੇ 'ਚ ਮੇਰੇ ਚੈਨਲ ਦਾ ਤੇ ਮੇਰਾ ਕੋਈ ਇਹ ਹਿੱਸੇਦਾਰੀ ਨਹੀਂ ਹੋਊਗੀ ਜੀ। ਤੇ ਇਹਦਾ ਕੀ ਮੁੱਲ ਆ ਜੀ?
ਇਹਦਾ ਮੁੱਲ ਇੱਕ ਲੱਖ ਰੁਪਈਆ।
ਮਾਨਤਾਨ ਹੋ ਜਾਊਗਾ ਜੀ?
ਮਾਨਤਾਨ ਹੋ।
ਇੱਕ ਲੱਖ ਰੁਪਈਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ। ਫੇਸ ਕੁਆਲਿਟੀ ਸੋਹਣੀ ਆ, ਸਿੰਗ ਬਹੁਤ ਸੋਹਣਾ ਜੀ, ਦੇਖ ਸਕਦੇ ਹੋ ਕੁੰਡਾ ਸਿੰਗ ਆ। ਦੋ ਨੰਬਰ ਨੀਲੀ ਰਾਵੀ, ਇਹਦੀ ਕੀ ਡਿਟੇਲ ਆ ਜੀ?
ਇਹ ਸੂਈ ਆਈ ਪੰਦਰਾਂ ਦਿਨਾਂ ਦੀ।
ਠੀਕ ਆ, ਬੱਚਾ ਕੀ ਹੈ ਜੀ ਮਗਰ?
ਮਗਰ ਕੱਟੀ ਆਈ।
ਮਗਰ ਸੋਹਣੀ ਕੱਟੀ ਆ ਜੀ ਨੀਲੀ ਰਾਵੀ ਦੀ, ਦੇਖ ਸਕਦੇ ਹੋ, ਸੋਹਣੀ ਜਾਤ ਬਰੀਡ ਵਾਲੀ, ਅੱਖਾਂ ਵੀ ਚਿੱਟੀਆਂ। ਤੇ ਕਿੰਨਾ ਦੁੱਧ ਤਿਆਰ ਆ ਜੀ?
ਇਸ ਟਾਈਮ ਤੇ ਸੋਲਾਂ ਤੋਂ ਸਤਾਰਾਂ ਕਿਲੋ ਤਿਆਰ ਆ ਤੁਲਮਾ।
ਤੁਲਮਾ।
ਕੰਡੇ ਵਾਲਾ।
ਠੀਕ ਆ, ਆ ਕੇ ਤਸੱਲੀ ਅਗਲੇ ਨੇ ਕਰਨੀ ਹੋਵੇ ਦੋ ਟਾਈਮ ਚਾਰ ਟਾਈਮ ਚਵਾਈ ਕਰ ਸਕਦਾ ਹੈ।
ਕਰੇ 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 ਕਰੇ। ਹਾਂਜੀ ਹਾਂਜੀ।
ਤੋਰ ਕੇ ਦਿਖਾ ਦਿਓ। ਕਿੰਨਵੇਂ ਸੂਏ ਸੂਈ ਆ ਜੀ?
ਸੂਈ ਹੈ, ਛਿੱਗੀ ਹੈ।
ਮੂੰਹ ਤੋਂ ਛਿੱਗੀ ਆ ਜੀ?
ਹਾਂ।
ਦੂਜੇ ਸੂਏ ਕਿ ਪਹਿਲੇ?
ਦੂਜੇ ਸੂਏ ਆਈ, ਦੂਜੇ।
ਦੂਜੇ ਸੂਏ ਆ, ਮੂੰਹ ਤੋਂ ਛੇ ਦੰਦ ਆ ਜੀ। ਫੇਸ ਕੁਆਲਿਟੀ ਬਹੁਤ ਸੋਹਣੀ ਆ ਜੀ ਮੱਝ ਦੀ, ਸੋਹਣੀ ਫੇਸ ਕੁਆਲਿਟੀ, ਸੋਹਣੀਆਂ ਚਿੱਟੀਆਂ ਅੱਖਾਂ, ਸਿੰਗ ਵੀ ਸੋਹਣਾ ਲੱਗਿਆ। ਬਾਕੀ ਹੈਵੀ ਬੋਡੀ weight ਦੀ ਆ। ਕਿੰਨਾ ਬਾਈ, ਸੋਲਾਂ ਕਿਲੋ?
ਸੋਲਾਂ ਕਿਲੋ ਤੋਂ ਤਿਆਰ ਹੈ।
ਸੋਲਾਂ ਕਿਲੋ ਨੈਟ ਕੰਡੇ ਵਾਲਾ ਤਿਆਰ ਆ ਜੀ, ਆ ਕੇ ਤਸੱਲੀ ਕਰ ਲਿਓ ਤੁਸੀਂ, ਬੇਫਿਕਰ ਹੋ ਕੇ ਆ ਜਿਓ। ਹਵਾਨਾ ਬਹੁਤ ਸੋਹਣਾ ਜੀ, ਬਾਕੀ ਚਾਰੇ ਥਣ ਨਿਖੜਵੇਂ ਆ, ਇੱਕੋ ਸਾਈਜ਼ ਦੇ, ਤੇ ਸੀਲ ਸਾਊ ਬਾਈ ਪੂਰੀ ਆ?
ਪੂਰੀ ਪੂਰੀ ਪੂਰੀ।
ਪੂਰੀ ਸੀਲ ਸਾਊ ਆ, ਧਾਰਾਂ ਦੀ ਇੱਕ ਨੰਬਰ ਆ, ਥਣਾਂ ਦੇ ਓਕੇ ਆ ਜੀ, ਕੋਈ ਭੂਰ ਛਾੜ ਨਹੀਂ?
ਨਾ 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 ਨਾ।
ਕੋਈ ਭੂਰ ਛਾੜ ਨਹੀਂ। ਬਾਕੀ ਥਣ ਬਹੁਤ ਸੋਹਣਾ ਲੱਗਿਆ, ਤੁਸੀਂ ਦੇਖ ਸਕਦੇ ਹੋ, ਥੋੜਾ ਜਿਹਾ ਕੈਮਰੇ ਤੋਂ ਤਾਂ ਡਰਦਾ ਜੀ ਪਸ਼ੂ। ਚਾਰੇ ਥਣ ਨਿਖੜਵੇਂ ਆ, ਇੱਕੋ ਜਿਹੇ ਸਾਈਜ਼ ਦੇ, ਤੇ ਮਗਰ ਸੋਹਣੀ ਕੱਟੀ ਆ ਜੀ ਨੀਲੀ ਰਾਵੀ ਦੀ। ਬਾਕੀ ਨੇੜੇ ਤੋਂ ਤੁਹਾਨੂੰ ਹਵਾਨਾ ਦਿਖਾ ਦਿੰਨੇ ਆ ਜੀ, ਪੂਰਾ ਠੋਸ ਫਿਟਿੰਗ ਵਾਲਾ ਹਵਾਨਾ ਜੀ। ਇਹਦਾ ਕੀ ਮੁੱਲ ਆ ਜੀ?
ਵੈਸੇ ਤਾਂ ਫੋਨ ਤੇ ਕਰ ਲਾਂਗੇ, ਪਰ ਮੁੱਲ ਇਹਦਾ ਹੈਗਾ ਇੱਕ ਲੱਖ ਤੇ ਪੱਚੀ ਹਜ਼ਾਰ।
ਠੀਕ ਆ ਜੀ। ਠੀਕ ਆ ਜੀ, ਬਾਈ ਕਹਿੰਦਾ ਕੋਈ ਨਹੀਂ ਕਰ ਲਾਂਗੇ ਆਪਾਂ, ਜਿਹੜੇ ਵੀਰ ਨੂੰ ਪਸੰਦ ਆਉਂਦੀ ਆ ਮਾਨ ਤਾਨ ਕਰ ਦਾਂਗੇ ਵਿੱਚੋਂ। ਇੱਕ ਲੱਖ ਪੱਚੀ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨ ਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ ਜੀ।
ਅੱਛਾ, ਦੁੱਧ ਸੋਲਾਂ ਕਿਲੋ ਤੋਂ ਘੱਟ ਜੇ, ਜਿੱਥੋਂ ਮਰਜ਼ੀ ਆ ਜੇ ਬੰਦਾ,
ਹਾਂਜੀ, ਅੱਛਾ ਜੀ,
ਖਰਚਾ ਮੈਂ ਦਊਂ।
ਜ਼ਿੰਮੇਵਾਰੀ ਆ ਪੂਰੀ।
ਭਲਾ ਦਿੱਲੀੋਂ ਆ ਜੇ।
ਠੀਕ ਆ, ਬਾਈ ਕਹਿੰਦਾ ਸੋਲਾਂ ਕਿਲੋ ਕੰਡੇ ਤੇ ਜੋਖ ਕੇ।
ਜੇ ਪੰਦਰਾਂ ਵੀ ਰਹਿ ਜਾਣਾ, ਸਾਢੇ ਪੰਦਰਾਂ ਵੀ ਰਹਿ ਗਿਆ, ਇੱਥੇ ਰਹਿ ਕੇ ਭਲਾ ਚਾਰ ਡੰਗ ਚੋਲੇ, ਖਰਚਾ ਮੈਂ ਦਊਂ।
ਹੂੰ ਠੀਕ ਆ ਜੀ। ਠੀਕ ਆ ਜੀ।
ਹਾਂ
ਬਾਈ ਕਹਿੰਦਾ ਸੋਲਾਂ ਕਿਲੋ ਗਾਰੰਟੀ ਵਾਲਾ, ਕੰਡੇ ਤੇ ਚਾੜ ਕੇ ਤਲਾ ਕੇ ਚਵਾ ਕੇ ਫੇਰ ਮੱਝ ਦੇਣੀ ਆ ਜੀ।
ਹਾਂ।
ਠੀਕ ਆ ਜੀ। ਬਾਕੀ ਦੁੱਧ ਸੋਲਾਂ ਕਿਲੋ ਕੋਈ ਬਾਹਲਾ ਨਹੀਂ, ਕਿਉਂਕਿ ਜਾਤ ਬਰੀਡ ਵਾਲੀ ਮੱਝ ਆ ਜੀ ਪੂਰੀ। ਤਿੰਨ ਨੰਬਰ, ਇਹਦੀ ਕੀ ਡਿਟੇਲ ਆ ਜੀ?
ਇਹਦੀ ਸੂਈ ਨੂੰ ਹੋ ਗਏ ਪੰਦਰਾਂ ਵੀਹ ਦਿਨ ਇਹਨੂੰ।
ਠੀਕ ਆ ਜੀ।
ਇਹਦੇ ਥੱਲੇ ਦੁੱਧ ਹੈਗਾ ਨੌ ਕਿਲੋ।
ਨੌ ਕਿਲੋ। ਬੱਚਾ ਜੀ ਮਗਰ?
ਹਾਂ, ਬੱਚਾ ਮਗਰ ਬੇਕਾਰ ਕੱਟਾ।
ਕੱਟਾ ਏ।
ਹਾਂ, ਜੇ ਉਹਦਾ ਸਾਨ ਛੱਡਿਆ ਉਹ ਜਾਂ ਕੱਟਾ ਦੇਤਾ।
ਠੀਕ ਆ ਜੀ।
ਹਾਂ, ਤੇ ਨੌ ਕਿਲੋ ਆਈ, ਨੌ ਕਿਲੋ।
ਦੁੱਧ ਕਿੰਨਾ ਦੱਸਿਆ ਸੀ? ਨੌ ਕਿਲੋ।
ਹਾਂਜੀ ਹਾਂਜੀ ਹਾਂਜੀ।
ਨੌ ਕਿਲੋ ਤਿਆਰ ਆ ਜੀ। ਤੇ ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਇਹਦੇ ਵੀ, ਇਹ ਵੀ ਤੋਰ ਕੇ ਦਿਖਾ ਦਿਓ।
ਕਰੇ ਜਦੋਂ ਮਰਜ਼ੀ ਕਰ।
ਕਿੰਨਵੇਂ ਸੂਏ ਸੂਈ ਹੈ ਜੀ?
ਇਹ ਹੋਊਗੀ ਤੀਜੇ ਕੁ ਤਾਂ।
ਤੀਜੇ ਸੂਏ ਸੂਈ ਆ, ਮਗਰ ਕੱਟਾ ਏ ਜੀ। ਨੌ ਕਿਲੋ ਨੈਟ ਕੰਡੇ ਵਾਲਾ ਤਿਆਰ ਆ, ਤਸੱਲੀ ਆ ਕੇ ਕਰ ਲਿਓ ਜੀ। ਥਣਾਂ ਦੇ ਸਾਈਜ਼ ਇਹਦੇ ਵੀ ਸੋਹਣੇ ਆ, ਸੀਲ ਸਾਊ ਪੂਰੀ ਆ ਜੀ?
ਪੂਰੀ ਆਈ ਪੂਰੀ।
ਪੂਰੀ ਸੀਲ ਸਾਊ ਆ, ਚਾਰੇ ਥਣ ਨਿਖੜਵੇਂ ਇੱਕੋ ਸਾਈਜ਼ ਦੇ, ਮਗਰ ਕੱਟਾ ਤੁਸੀਂ ਦੇਖ ਸਕਦੇ ਹੋ। ਪਰ ਆਪ ਮੱਝ ਨੀਲੀ ਰਾਵੀ ਚ ਪੈਂਦੀ ਆ, ਕੱਟਾ ਜੈਡ ਬਲੈਕ ਹੀ ਆ।
ਹਵਾਨਾ ਸੋਹਣਾ ਏ, ਜਿੰਨਾ ਬਾਈ ਦੁੱਧ ਦੱਸਦਾ ਹੁੰਦਾ ਬਾਈ ਕਹਿੰਦਾ ਤਿਆਰ ਹੋਊਗਾ, ਚਾਹੇ ਦੋ ਦਿਨ ਰਹਿ ਕੇ ਚੋ ਸਕਦੇ ਆ ਜੇ ਇਹਦੇ ਵੀਰ ਨੇ ਤਸੱਲੀ ਕਰਨੀ ਹੋਵੇ। ਬਾਕੀ ਫੇਸ ਕੁਆਲਿਟੀ ਸੋਹਣੀ ਆ, ਕੱਦ ਕਾਠ ਚੰਗਾ ਜੀ ਤੇ ਹੈਵੀ ਬੋਡੀ weight ਦੀ। ਨੌ ਕਿਲੋ ਦੁੱਧ ਕੋਈ ਬਾਹਲਾ ਨਹੀਂ ਮੱਝ ਨੂੰ ਜੀ। ਬੰਦ ਦੋ ਜੀ, ਵੱਧ ਜੂਗੀ
ਦੇ ਦੂਗੀ ਦੁੱਧ ਤਾਂ ਜੀ ਇਹਨਾਂ। ਹਾਂ, ਦੁੱਧ ਤਾਂ ਦੇ ਦੂਗਾ, ਜੇ ਮੈਨੂੰ ਪਤਾ ਦੋ ਕਿਲੋ ਦੁੱਧ ਦੇ।
ਸੇਵ। ਬਾਕੀ ਦੁੱਧ ਸੇਵਾ ਦਾ ਜੇ ਵੀਰ ਵੱਧ ਕਰ ਲੂ ਤਾਂ ਵੱਧ ਵੀ ਲੈ ਸਕਦਾ ਜੀ ਦੁੱਧ। ਬਾਈ ਕਹਿੰਦਾ ਚੰਗੀ ਸੇਵਾ ਹੋ ਜੇ ਤੇ ਦੁੱਧ ਵੱਧ ਜੂਗੀ। ਇਸ ਵਕਤ ਨੌ ਕਿਲੋ ਤਿਆਰ ਆ ਜੀ, ਆ ਕੇ ਤਸੱਲੀ ਕਰ ਲਿਓ ਜੀ। ਇਹਦਾ ਜਾਇਜ਼ ਜਿਹਾ ਮੁੱਲ ਕੀ ਹੈ ਜੀ?
ਇਹਦਾ ਪਝੱਤਰ ਹਜ਼ਾਰ ਹੈ ਜੀ।
ਮਾਨਤਾਨ ਹੋ ਜਾਊਗਾ ਜੀ?
ਮਾਨ ਤਾਨ ਤਾਂ ਹੋਣਾ ਹੀ ਹੋਣਾ।
ਪਝੱਤਰ ਹਜ਼ਾਰ ਰੁਪਿਆ ਬਾਈ ਮੁੱਲ ਕਰਦੇ ਆ, ਬਾਕੀ ਮਾਨਤਾਨ ਹੋ ਜਾਊਗਾ ਜਿਹੜਾ ਵੀਰ ਚੱਲ ਕੇ ਆਊਗਾ। ਕੋਈ ਵੀ ਐਨੀਮਲ ਪਸੰਦ ਆਉਂਦਾ, ਇਹ ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ। ਰੂਟੀਨ 'ਚ ਪਸ਼ੂ ਆਉਂਦੇ ਰਹਿੰਦੇ ਨੇ ਤੇ ਰੂਟੀਨ 'ਚ ਵੀਡੀਓ ਆਉਂਦੀਆਂ ਰਹਿੰਦੀਆਂ ਨੇ। ਧੰਨਵਾਦ।